ਯਾਰ ਤੂੰ ਕਮ ਸੇ ਕਮ ਆਇਆ ਤਾਂ ਕੱਛਾਂ 'ਚ ਵੀ ਹੱਥ ਫੇਰ ਲਿਆ, ਤਾਂ ਪਸੀਨਾ ਵੀ ਸਾਫ਼ ਕਰ ਲਿਆ, ਔਰ ਤੇਰਾ ਕੰਮ ਪਾਣੀ ਦਾ ਗੋਲ ਗੱਫਿਆਂ ਦਾ, ਤੈਂ ਆ ਕੇ ਕੋਈ ਸਫਾਈ ਕੀਤੀ ਆਪਣੀ?
जैसे कपड़े में लग ही जाता है।
कपड़े में लगी जाता है, कौन पूछता है?
लग गया
ਹਫਤਾ ਦਸ ਦਿਨ ਪਹਿਲੇ ਵੀ ਤੇਰੀ ਇਹੀ ਗਲਤੀ, ਕਹਿੰਦਾ ਉੱਥੇ ਕੌਣ ਪੁੱਛਦਾ।
लग गया होना।
ਤੈਂ ਇਹ ਗੱਲ ਮੂੰਹ ਤੇ ਬੋਲੀ ਦੀ, ਮੈਂ ਤੈਨੂੰ ਕਹਿ ਤੈਨੂੰ ਪੁੱਛਿਆ ਤਾਂ ਇਹ ਸ਼ਾਮ ਤੱਕ ਤੇਰਾ ਇੱਕ ਲੀਟਰ ਪਾਣੀ, ਡੇਢ ਲੀਟਰ ਪਾਣੀ ਜੀ ਤਾਂ ਸਾਰਾ ਦਿਨ ਭਾਂਡੇ ਧੋਣੇ।
नहीं ऐसा।
ਸਰਫ ਕੋਈ ਸਰਫ ਨਾਂ ਦੀ ਚੀਜ਼ ਹੈ? ਕੋਈ ਸਫਾਈ ਆਈ ਦੀ ਚੀਜ਼ ਹੈ ਤੇਰੇ ਕੋਲ?
मैं भी जी दोने रखे हुए तो दोने
ਨਿਆਣਿਓ, ਗੱਲ ਸੁਣ ਲਓ ਪੁੱਤਰੋ ਇੱਕ, ਇਸ ਬੰਦੇ ਦੀ ਵੀਡੀਓ ਤੁਹਾਨੂੰ ਮੈਂ ਦੱਸਦਾ, ਸਾਰੀਆਂ ਕੱਛਾਂ 'ਚ ਹੱਥ ਫੇਰ ਕੇ ਇਹਨੇ ਤੁਹਾਨੂੰ ਪਾਣੀ ਪਿਲਾਇਆ ਆ। ਮੇਰੇ ਕੋਲ ਸਬੂਤ ਆ ਜੇ ਕਿਸੇ ਨੇ ਦੇਖਣਾ ਹੋਇਆ। ਆ ਜਿਹੜਾ ਤੁਸੀਂ ਗੋਲ ਗੱਫੇ ਵਾਲਾ ਪਾਣੀ ਪੀਂਦੇ ਨਾ, ਸਾਰੀਆਂ ਕੱਛਾਂ ਦਾ ਪਸੀਨਾ ਪੂੰਝ ਕੇ ਫਿਰ ਨਿਆਣਿਆਂ ਨੂੰ ਗੋਲ ਗੱਫੇ ਵਾਲੇ ਸ਼ੁਰੂ ਕੀਤੇ ਹੀ ਨੇ। ਤੁਸੀਂ ਫੇਰ ਯਾਰ ਇਹਦੇ ਕੋਲ ਰੱਛ ਪਾਇਆ ਵਾ ਸਾਰਿਆਂ ਨੇ। ਤੁਸੀਂ ਭੁੰਡਾ ਵਾਂਗ ਹੋ ਜਾਂਦੇ ਤੇ ਦੁਬਾਰਾ ਯਾਰ। ਤੇ ਦੇਖ ਤਾਂ ਲਓ ਘਰੋਂ ਕਿਆ ਕਰਕੇ ਆਂਦਾ, ਇੱਥੇ ਕਿਹੜੀ ਸਫਾਈ ਇਹਦੇ ਕੋਲ। ਔਰ ਇੱਕ ਲੀਟਰ ਪਾਣੀ ਆ ਯਾਰ ਜੀ ਚ ਤੁਹਾਨੂੰ ਭਾਂਡੇ ਧੋ ਧੋ ਕੇ ਦਿੰਦਾ। ਕੋਈ ਸਰਫ ਨਾਂ ਦੀ ਚੀਜ਼ ਹੀ ਨਹੀਂ ਇਹਦੇ ਕੋਲ। ਕੋਈ ਸਫਾਈ ਵਾਲਾ ਸਿਸਟਮ ਤੇਰੇ ਕੋਲ ਹੈ? ਤੇਰੇ ਹੱਥ ਦੇਖ ਆਪਣੇ, ਹੱਥ ਕਰ ਇੱਧਰ ਨੂੰ। ਹੱਥ ਦੇਖ ਲਓ ਇਹਦੇ ਜਿਹੜੇ ਹੱਥਾਂ ਨਾਲ ਤੁਸੀਂ ਗੋਲ ਗੱਫੇ ਖਾਂਦੇ। ਹੱਥ ਦੇਖ ਲਓ ਇਹਦੇ ਜਿਹੜੇ ਹੱਥਾਂ ਨਾਲ ਗੋਲ ਗੱਫੇ ਖਾਂਦੇ ਤੁਸੀਂ। ਕੋਈ ਦਸਤਾਨਾ ਨਹੀਂ ਤੇਰੇ ਕੋਲ ਕੋਈ ਲੈਣ ਯਾਰ।
ਗਲਾਸ ਹੈ ਨਹੀਂ ਹੈਗੇ।
ਭਾਜੀ ਘਰੋਂ ਆਇਆ, ਘਰਾਂ ਤੇ ਆਇਆ, ਇੱਥੇ ਖੜ ਕੇ ਪੂਰਾ ਪਸੀਨਾ ਸਾਫ਼ ਕੀਤਾ ਸਾਰੀਆਂ ਕੱਛਾਂ ਕੁੱਛਾਂ।
बताया गया अब वहाँ से यहाँ तक आ जाता है।
ਪਹਿਲਾਂ ਗੱਲ ਸੁਣ ਲੈ ਯਾਰ, ਗੱਲ ਸੁਣ ਲੈ। ਫੇ ਆ ਕੇ ਇੱਥੇ ਨਲਕੇ ਦੇ ਹੱਥ ਨਹੀਂ ਧੋਂਦੇ।